ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Pendu citizen ਤੇ। ਤੇ ਅੱਜ ਆਪਾਂ ਚੱਲੇ ਆਪਣੇ ਘਰ ਵਾਸਤੇ ਬਿਸਕੁਟ ਕਢਾਉਣ, ਕਿਉਂਕਿ ਸਾਉਣ ਦਾ ਮਹੀਨਾ ਹੁਣ ਜਾਣ ਵਾਲਾ ਹੀ ਆ ਤੇ ਉਦੋਂ ਕੰਮ ਬੰਦ ਹੋ ਜਾਣਾ, ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਕਢਾ ਲਈਏ। ਚਲੋ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਅੱਜ ਬਿਸਕੁਟ ਕਾਸਟਰਡ ਵਾਲੇ ਵੀ ਕੱਢਦੇ ਆ, ਪਰ ਦੂਜੇ ਵੀ ਕੱਢਦੇ ਆ, ਪਰ ਆਪਾਂ ਕਾਸਟਰਡ ਵਾਲੇ ਨਹੀਂ, ਆਪਾਂ ਸਿੰਪਲ ਕਢਾਵਾਂਗੇ, ਕਿਉਂਕਿ ਜਿਹੜੇ ਕਾਸਟਰਡ ਵਾਲੇ ਆ ਉਹ ਨਾ ਥੋੜ੍ਹੇ ਜਿਹੇ ਖਰਾਬ ਹੋਣ ਦੇ ਚਾਂਸ ਉਹਦੇ ਵੱਧ ਰਹਿੰਦੇ ਆ, ਪਤਾ ਨਹੀਂ ਕੀ ਕਾਰਨ ਆ। ਤੇ ਪਰ ਆਪਾਂ ਦੂਜੇ ਸਿੰਪਲ ਕਢਾਵਾਂਗੇ। ਚਲੋ ਲੈ ਚੱਲਦੇ ਆ ਤੁਹਾਨੂੰ ਭੱਠ ਦੇ ਉੱਪਰ। ਹੋਰ ਬਈ ਰਿੰਕੂ, ਕੀ ਹਾਲ ਆ? ਠੀਕ ਆ?
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਹੈ ਜੀ।
ਕਰਤੇ ਆਪਣੇ ਕਿ ਲੱਗਿਆ ਹੁਣ?
ਕੱਢਣ ਲੱਗੇ ਆ ਬਈ।
ਕੱਢਣ ਲੱਗਿਆ। ਤੇ ਇਹ ਹੁਣ ਆਪਣਾ ਦੋ ਕਿੱਲੋ ਆਟਾ ਨਾ,
ਹਾਂ, ਦੋ ਕਿਲੋ ਆਟਾ ਵਾ।
ਤੇ ਦੋ ਕਿੱਲੋ ਆਟੇ ਦੇ ਵਿੱਚ ਮਤਲਬ ਖੰਡ ਮੈਕਸੀ 'ਚ ਕਰਕੇ ਪਾਉਂਦੇ ਆ,
ਮਿਕਸੀ ਕਰਕੇ ਤਾਂ ਸਵਾ ਕਿਲੋ ਖੰਡ ਪਾਈ ਆ,
ਸਵਾ ਕਿੱਲੋ ਖੰਡ, ਤੇ ਘਿਓ ਕਿੰਨਾ ਪੈਂਦਾ? ਜੇ ਦੋ ਕਿੱਲੋ 'ਚ ਕਿੱਲੋ ਵਧੀਆ, ਜਾਣੀ ਕਿ ਟੌਪ ਦਾ ਮਾਲ ਬਣੂ ਜੇ ਆਪਾਂ ਕਹਿ ਦਈਏ।
ਕਿਲੋ ਘਿਓ ਪਾਤਾ। ਹਾਂ, ਨਾਲ ਕਾਸਟਰਡ, ਨਾਲ ਕਾਸਟਰਡ ਪਾ।
ਅੱਛਾ, ਕਾਸਟਰਡ, ਮਤਲਬ ਇਹ ਆਪਦੀ ਪਸੰਦ ਆ ਬੰਦੇ ਦੀ ਵੀ ਜੇ ਤਾਂ ਕਾਸਟਰਡ ਵਾਲੇ ਕਢਾਉਣੇ ਆ ਤਾਂ ਕਾਸਟਰਡ ਪੈ ਜੂ, ਤੇ ਜੇ ਮਤਲਬ ਸਿੰਪਲ ਕਢਾਉਣੇ ਆ ਆਪਾਂ, ਹਾਂ, ਇਹ ਤਾਂ ਸਿੰਪਲ ਪੈ ਜੂਗਾ।
ਹਾਂ, ਕਾਸਟਰਡ ਕਾਸਟਰਡ ਹਾਂ, ਸਿੰਪਲ
ਦੋ ਕਿੱਲੋ ਆਟੇ 'ਚ ਕਿੰਨਾ ਦੁੱਧ ਪੈ ਜਾਂਦਾ?
ਕਿਲੋ ਵੀ ਪੈਂਦੇ ਆ।
ਕਿੱਲੋ ਦੁੱਧ। ਊਂ ਤਾਂ ਮੈਂ ਵੇਖਿਆ ਤੇਰਾ ਰਿੰਕੂ ਕੰਮ ਬਹੁਤ ਆ। ਮਾਤਾ ਗਈ ਆ ਪਹਿਲਾਂ, ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਅਸੀਂ ਕੈਨੇਡਾ ਘੱਲਣੇ ਆ ਬਿਸਕੁਟ, ਤੇ ਮੇਰਾ ਹਾਸਾ ਨਿਕਲ ਗਿਆ।
ਹਾਂ,
ਮੈਂ ਆਖਿਆ ਮਾਤਾ ਵੀ ਕੈਨੇਡਾ 'ਚ ਨਹੀਂ ਬਣਾਉਂਦੇ, ਤੇ ਉਹ ਕਹਿੰਦੀ ਨਹੀਂ ਵੀ ਰਿੰਕੂ ਤੇ ਬਣਾਉਣੇ ਆ।
ਇਹ ਕੈਨੇਡਾ 'ਚ ਵੀ ਜਾਂਦੇ ਆ।
ਹਾਂ, ਨਹੀਂ ਬਈ ਬਹੁਤ ਵਧੀਆ ਕੰਮ ਆ, ਮਿਹਨਤੀ ਮੁੰਡਾ ਯਾਰ ਤੂੰ ਪੂਰਾ, ਤੇ ਵਧੀਆ ਤੇਰਾ ਹਲਵਾਈ ਦਾ ਕੰਮ ਵੀ ਆ ਨਾ ਨਾਲ ਆ, ਵੀ ਜਦੋਂ ਹੁਣ ਮਤਲਬ ਇਹ ਕੰਮ ਮੁੱਕ ਗਿਆ ਤਾਂ ਫਿਰ ਵਿਆਹ ਸ਼ਾਦੀਆਂ ਵਾਲਾ ਚੱਲ ਪੈਣਾ।
ਹਾਂ, ਦਸਵੇਂ ਮਹੀਨੇ ਉੱਧਰ ਹੋ ਜਾਈਦਾ।
ਦਸਵੇਂ ਮਹੀਨੇ ਤੋਂ ਚੱਲ ਪੈਂਦਾ, ਠੀਕ ਆ। ਇਹ ਚਲੋ ਮਿਹਨਤ ਕਰਨੀ ਚਾਹੀਦੀ ਆ ਬਾਈ, ਆਪਦੇ ਪਿੰਡ 'ਚ ਬੈਠੇ ਆ, ਨਗਰ 'ਚ ਬੈਠੇ ਆ। ਅੱਛਾ, ਤੇ ਇਹ ਹੁਣ ਸਾਰਾ ਕੁਝ ਮਿਕਸ ਕਰਕੇ ਮਤਲਬ ਫੇਰ
ਹਾਂ, ਹੂੰ। ਫਿਰ ਇਹ ਮਸ਼ੀਨ 'ਚ ਪਾ ਕੇ ਇੱਧਰ ਕੱਢ ਦੇਣੇ ਆ ਬਸ। ਇਹਨੂੰ ਜਾਣੀ ਵੀ ਵੀਹ ਪੱਚੀ ਮਿੰਟ ਅੰਦਰ ਰੱਖਣੇ ਆ ਭੱਠ 'ਚ,
ਅੱਛਾ ਵੀਹ ਪੱਚੀ ਮਿੰਟ ਮਤਲਬ ਇਹਨੂੰ ਭੱਠ 'ਚ ਰੱਖਣਾ, ਪਕਾਉਣੇ ਆ, ਫਿਰ ਇਹ ਵਧੀਆ ਬਣ ਜਾਣਗੇ।
ਪਕਾਉਣੇ ਆ। ਹਾਂ,
ਇਹ ਜਿਹੜਾ ਹੁਣ ਤੂੰ ਰਲਾਉਣਾ ਇਹ ਕਾਸਟਰਡ ਵਾਲਾ, ਠੀਕ ਆ।
ਇਹ ਕਾਸਟਰਡ ਆ।
ਤੇ ਬਿਨਾਂ ਕਾਸਟਰਡ ਤੋਂ ਵੀ ਮਤਲਬ ਬਣ ਜਾਂਦੇ ਆ, ਉਹਦਾ ਅਗਲੇ ਦੀ ਮਰਜ਼ੀ ਆ ਨਾ ਜਿਹੋ ਜੇ। ਤੇ ਆਹ ਮਸ਼ੀਨ ਦੇ ਵਿੱਚ ਕੱਢੋਗੇ, ਮਤਲਬ ਆਹ ਜਿਹੜੀ ਪਈ ਆ ਇਹਦੇ ਵਿੱਚ ਦੀ, ਚਲੋ ਫਿਰ ਤੂੰ ਕੱਢ, ਆਪਾਂ ਆਪਾਂ ਵਿਖਾਉਂਦੇ ਆ ਦਰਸ਼ਕਾਂ ਨੂੰ।
ਇਹਦੇ ਵਿੱਚ ਹੀ ਨਿਕਲਦੇ।
ਅੱਛਾ, ਜੇ ਆਪਾਂ ਕਢਾਉਣੇ ਆ, ਜਿਵੇਂ ਹੁਣ ਮੈਂ ਕਢਾਉਣਾ ਤਾਂ ਅੱਸੀ ਰੁਪਈਏ ਕਿੱਲੋ ਦੇ ਆ, ਹਨਾ? ਤੇ ਜੇ ਮਤਲਬ ਥੋਥੋਂ ਹੀ ਲੈਣੇ ਆ ਆਪਾਂ ਬਣੇ ਬਣਾਏ ਤੇ ਡੇਢ ਸੌ ਰੁਪਈਏ ਕਿੱਲੋ ਆ।
ਉਹ ਠੀਕ।
ਚੱਲ ਇਹ ਵੀ ਪਤਾ ਲੱਗ ਗਿਆ। ਅੱਛਾ, ਇਹ ਐਂ ਸਾਈਜ਼ ਬਣ ਗਿਆ।
ਆਟਾ ਛਾਣਿਆ ਹੋਵੇ ਹਨਾ ਰਿੰਕੂ, ਇਹ ਜ਼ਰੂਰੀ ਆ ਵੀ ਮਤਲਬ ਆਪਾਂ ਹੁਣ ਭੁੱਲ ਗਏ ਛਾਣਿਆ ਨਹੀਂ, ਤੇ ਮਤਲਬ ਉਹਦੇ ਕਾਰਨ ਹੁੰਦਾ ਤਾਂ ਕੀ ਆ ਵੀ ਉਹ ਸਾਈਜ਼ ਦੇ ਵਿੱਚ ਫਰਕ ਪੈ ਜਾਂਦਾ, ਜਿਵੇਂ ਆਪਾਂ ਕਹਿ ਦਈਏ ਸੋਹਣੇ ਨਹੀਂ ਬਣਦੇ ਬਾਹਲੇ। ਤੇ ਜੇ ਛਾਣਿਆ ਹੋਵੇ ਤੇ ਫਿਰ ਮਸ਼ੀਨ ਵਿੱਚ ਦੀ ਲੰਘਦੇ ਆ ਤੇ ਉਹਦਾ ਸਾਈਜ਼ ਤੇ ਡਿਜ਼ਾਈਨ ਵਧੀਆ ਬਣਦਾ। ਇਹ ਬੇਨਤੀ ਆ ਦਰਸ਼ਕਾਂ ਨੂੰ ਵੀ ਆਟਾ ਜ਼ਰੂਰ ਛਾਣ ਕੇ ਬਿਸਕੁਟ ਕਢਾਇਆ ਕਰੋ, ਬਿਨਾਂ ਛਾਣੇ ਤੋਂ ਫਿਰ ਔਖਾ ਹੋ ਜਾਂਦਾ, ਇਹਨਾਂ ਨੂੰ ਵੀ ਹੋ ਜਾਂਦਾ, ਕਿਉਂਕਿ ਵਾਰ-ਵਾਰ ਫਿਰ ਮਸ਼ੀਨ ਸਾਫ਼ ਕਰਨੀ ਪੈਂਦੀ ਆ ਜਦੋਂ ਮੂਹਰੇ ਲੱਗ ਜਾਂਦਾ। ਤੇ ਇਸ ਮਸ਼ੀਨ ਤੋਂ ਬਾਅਦ ਫਿਰ ਹੁਣ ਇਹ ਗਾਂਹ ਭੱਠ 'ਚ ਜਾਣਗੇ, ਫਿਰ ਬਣਨੇ ਆ ਪੱਕ ਕੇ। ਇਹ ਆ ਗਿਆ ਭੱਠ। ਅੱਛਾ, ਜਿਹੜੇ ਪਹਿਲਾਂ ਲਾਏ ਆ ਮਤਲਬ ਹੁਣ ਤੁਸੀਂ ਉਹ ਕੱਢੀ ਜਾਂਦੇ ਆ ਤੇ ਨਵੀਆਂ ਟਰੇਆਂ ਲਾਈ ਜਾਂਦੇ ਆ ਹਨਾ ਵੀਰੇ? ਤੇ ਮਤਲਬ ਕਿੰਨੀਆਂ ਟਰੇਆਂ ਲੱਗ ਜਾਂਦੀਆਂ ਇਹ ਇੱਕ ਭੱਠ ਦੇ ਵਿੱਚ?
ਉੱਨੀ ਉੱਨੀ।
ਉੱਨੀ ਟਰੇਆਂ ਲੱਗ ਜਾਂਦੀਆਂ। ਠੀਕ ਆ। ਤੇ ਇਹਦੀ ਕੋਈ ਨਿਸ਼ਾਨੀ ਕਿ ਇੱਕ ਪਾਸੇ ਰੱਖਦੇ ਆ ਵੀ ਜਿਹਦੇ ਪਹਿਲਾਂ ਪਾਏ ਵੇ ਆ ਉਹ ਕਿਹੜੇ ਆ? ਮਤਲਬ ਅੱਛਾ ਉਹ ਨਿਕਲ ਜਾਂਦੇ ਆ ਬਾਹਰ ਹਨਾ, ਫਿਰ ਇਹ ਨਵੇਂ ਲੱਗ ਜਾਂਦੇ ਆ, ਨਿਸ਼ਾਨੀ ਤਾਂ ਇਹੀ ਆ। ਆਹ ਰੜ ਗਏ ਹੁਣ ਬਣ ਗਏ, ਆਹ ਹਜੇ ਆਪਣੇ ਵਾਲੇ ਆਹ ਪਏ ਆ ਜਿਹੜੇ ਪਾਉਣੇ ਆ, ਤੇ ਪਹਿਲਾਂ ਵਾਲੇ ਕੱਢੀ ਜਾਂਦੇ ਆ। ਕਿੰਨਾ ਕੁ ਬਾਲਣ ਲੱਗ ਜਾਂਦਾ ਬਈ ਇਹ ਭੱਠ ਤੇ, ਕਿ ਮਤਲਬ ਲਾਈ ਜਾਂਦੇ ਰਹਿੰਦੇ ਆ?
ਲਾਈ ਜਾਂਦੇ ਆ।
ਆ ਵੀ ਕੋਈ ਗਿਣਤੀ ਮਿਹਨਤੀ ਨਹੀਂ ਵੀ ਮਤਲਬ ਲੱਗ ਹੀ ਜਾਣੀ ਆ, ਸੇਕ ਮੱਚੀ ਜਾਂਦਾ। ਅੱਛਾ, ਸੇਕ ਅੱਗ ਇੱਧਰ ਮੱਚਦੀ ਆ, ਸੇਕ ਜਾਂਦਾ ਉੱਧਰ ਹੈ। ਠੀਕ ਆ, ਜਿਵੇਂ ਸਟੀਮ ਵਾਲੇ ਇੰਜਣ ਹੁੰਦੇ ਆ ਉਹ ਕੰਮ ਆ। ਠੀਕ ਆ ਬਈ।